ਪਾਥੀਆਂ ਦਾ ਮੁੱਲ ਤਾਂ ਕਿਹੜਾ ਪੈਂਦਾ ਜੀ, ਕੋਈ ਰੁਪਈਏ ਪਾਥੀ, ਕੋਈ ਦੋ ਰੁਪਈਏ ਪਾਥੀ ਮੰਗਦੇ ਐ, ਨਾ ਹੀ ਇੰਨੀਆਂ ਵੇਚੀਆਂ ਜਾਂਦੀਆਂ। ਇਹ ਚੀਜ਼ ਹੈ ਜਿਹੜੀ ਕਿੱਥੇ ਰੇਹ ਦੀ ਟਰਾਲੀ ਚਾਰ ਸੌ ਰੁਪਈਏ ਦੀ ਵਿਕਦੀ ਹੈ ਤੇ ਮੈਨੂੰ ਲੱਗਦਾ ਵੀ ਚਾਰ ਲੱਖ ਦੀ ਬਣ ਜੂਗੀ। ਉਸ ਵਾਈਫ ਸੀ ਰੋਟੀ ਪਕਾ ਲੈਂਦੀ ਸੀ ਤੇ ਖਾ ਲੈਂਦੇ ਸੀ, ਬੰਦੇ ਖੇਤ ਕੰਮ ਕਰਦੇ ਸੀਗੇ। ਜਿਹੜਾ ਘਰੋਂ ਗੋਹਾ ਪਾਉਣਾ ਹੈ, Gandoy ਲਿਆ ਕੇ ਇੱਕ ਵਾਰੀ ਪਾ ਤੇ ਉਹੀ ਵਧੀ ਜਾਂਦੇ ਆ। ਅਸੀਂ Gandoy ਵੀ ਵੇਚ ਦਿੰਦੇ ਆ ਤੇ ਰੇਹ ਵੀ ਵੇਚਦੇ ਆ। ਇੱਕ ਅਸੀਂ ਰੂੜੀ ਨੱਪਦੇ ਆ, ਜਿਹੜੀ ਆਪਾਂ ਰੂੜੀ ਉਹੀ ਖੇਤ 'ਚ ਪਾ ਦਿੰਦੇ ਆ, ਉਹਦੇ 'ਚ ਨਦੀਨ ਵਾਲੇ ਹੋ ਜਾਂਦੇ ਆ। ਜੇ ਆਪਾਂ ਰੂੜੀ ਨੂੰ ਤਿੰਨ ਮਹੀਨੇ ਲਈ ਨੱਪ ਕੇ ਪਾਈਏ ਖੇਤ 'ਚ ਤਾਂ ਉਹਦੇ 'ਚ ਨਦੀਨ ਨਹੀਂ। ਹਰਪਾਲ ਕੌਰ, ਪਿੰਡ ਨਿਉਰ, ਬਲਾਕ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ ਦੇ ਰਹਿਣ ਵਾਲੀ ਹਾਂ। ਤੇ ਗਗਨਦੀਪ ਮੈਡਮ ਜੀ ਸਾਡੇ ਸੀਨੀਅਰ ਮੈਡਮ ਹੈ, ਉਹਨਾਂ ਨੇ ਸਾਨੂੰ ਇਸ ਕੰਮ ਬਾਰੇ ਲਾਇਆ। ਇੱਕ ਗਗਨਦੀਪ ਸਰ ਨੇ, ਉਹਨਾਂ ਨੇ Vermi Compost ਬਾਰੇ ਲਗਾਇਆ ਸਾਨੂੰ। ਗੋਇਆਂ ਦੀ ਖਾਦ ਹੁੰਦੀ ਹੈ, ਸਪਰੇਅ ਬਿਲਕੁਲ ਨਹੀਂ ਕਰਦੇ। ਸਪਰੇਅ ਕਰਨੀ ਹੈ ਤਾਂ ਨਿੰਮ ਦੇ ਪੱਤੇ, ਅੱਕਾਂ ਦੇ ਪੱਤੇ, ਇਹੋ ਜਿਹੀਆਂ ਚੀਜ਼ਾਂ ਨੂੰ ਉਬਾਲ ਕੇ ਉਹਨਾਂ ਦੀ ਸਪਰੇਅ ਕਰਦੇ ਆਂ। ਵਿੱਚ ਗਊ ਮੂਤਰ ਵੀ ਪੈ ਜਾਂਦਾ, ਗੋਹਾ ਆਦਿ ਵੀ ਪੈ ਜਾਂਦਾ, ਸਾਰਾ ਕੁਝ ਪਾ ਕੇ ਉਹਦੀ ਸਪਰੇਅ ਹੁੰਦੀ ਹੈ। ਜਿਹੜੀ ਇਹ Vermi Compost ਹੈ, ਯੂਰੀਏ ਦੀ ਥਾਂ ਵੀ ਵਰਤੀ ਜਾਂਦੀ ਹੈ, ਡੀ ਏ ਪੀ ਦੀ ਥਾਂ ਵੀ ਵਰਤੀ ਜਾਂਦੀ ਹੈ, ਕੈਲਸ਼ੀਅਮ ਵੀ ਵਧਾਉਂਦਾ ਇਹ। ਤੇ ਇੱਕ ਹੋਰ ਹੁੰਦੀ ਹੈ ਕੰਪੋਸਟ, ਉਹਦੇ ਵੀ ਇਹ ਸਹੀ ਕੰਮ ਮਹੀਨੇ 'ਚ ਤਿਆਰ ਹੋ ਜਾਂਦੀ ਹੈ ਜੀ। ਤੇ ਵਿਕਰੀ ਇਹਦੀ ਸੌ ਰੁਪਏ ਦੇ ਹਿਸਾਬ ਨਾਲ ਹੁੰਦੀ ਹੈ ਕੁਆਂਟਲ। ਜਿੱਥੇ ਯੂਰੀਆ ਪੰਜ ਕਿੱਲੋ ਪੈਂਦੀ ਹੈ, ਉੱਥੇ ਇੱਕ ਕਿੱਲੋ ਪੈਂਦੀ ਹੈ। ਇਹ ਪੌਦਿਆਂ ਨੂੰ ਪਾਈ ਜਾਂਦੀ ਹੈ, ਸਾਰੇ ਫਸਲਾਂ ਨੂੰ ਵੀ ਪਾਈ ਜਾਂਦੀ ਹੈ ਤੇ ਜ਼ਿਆਦਾ ਇਹਦੀ ਗਰੋਥ ਵੀ ਵਧੀਆ ਆਉਂਦੀ ਹੈ, ਇਹਦੇ ਰਿਜ਼ਲਟ ਵੀ ਵਧੀਆ ਆਉਂਦਾ ਹੈ ਫਸਲਾਂ। ਜਿਹੜੇ ਮਸ਼ੀਨਾਂ ਲਾਉਣੀਆਂ ਸੀ, ਹੋਰ ਕੋਈ ਖਰਚ ਨਹੀਂ। ਘਰ ਦਾ ਗੋਹਾ, ਸਾਡੇ ਪਸ਼ੂ ਰੱਖੇ ਹੋਏ ਆ, ਉਹਨੂੰ ਖੇਲਾ ਬਣਾ ਕੇ ਉਹਦੇ ਵਿੱਚ ਪਾ ਛੱਡਿਆ, ਉੱਪਰ ਲਿਆ ਕੇ Gandoy ਛੱਡ ਤੇ ਉਹਨਾਂ ਪਾਣੀ ਦੇਣਾ ਹੁੰਦਾ, ਤਿੰਨ ਮਹੀਨੇ ਬਾਅਦ ਉਹ ਕੱਢਣੀ ਹੁੰਦੀ ਹੈ ਜੀ ਖਾਦ। ਅੱਛਾ, ਉਸ ਵਾਈਫ ਸੀ ਰੋਟੀ ਪਕਾ ਲੈਂਦੀ ਸੀ ਤੇ ਖਾ ਲੈਂਦੇ ਸੀ, ਬੰਦੇ ਖੇਤ ਕੰਮ ਕਰਦੇ ਸੀਗੇ। ਜਦੋਂ ਸਾਡੇ ਗਗਨਦੀਪ ਮੈਡਮ ਨੇ ਸਾਡੇ ਪਿੰਡ ਗਰੁੱਪ ਬਣਾਏ, ਉਦੋਂ ਤੋਂ ਮੈਨੂੰ ਪਹਿਲਾਂ ਉਹਨਾਂ ਨੇ ਗਰੁੱਪ ਬਣਾਉਣ ਦੀ ਖਾਤਰ ਕੰਮ ਤੇ ਲਾਇਆ। ਉਸ ਤੋਂ ਬਾਅਦ ਮੈਨੂੰ ਬਾਹਰ ਵਾਲੇ ਪਿੰਡਾਂ 'ਚ ਵੀ ਭੇਜਿਆ, ਮੈਂ ਬਾਹਰ ਵੀ ਗਰੁੱਪ ਬਣਾਉਂਦੀ ਰਹੀ, ਸਾਨੂੰ ਬਾਰਾਂ ਹਜ਼ਾਰ ਰੁਪਏ ਦਿੰਦੇ ਰਹੇ। ਉਸ ਤੋਂ ਬਾਅਦ ਸਾਨੂੰ ਹੁਣ ਕ੍ਰਿਸ਼ੀ ਸਖੀ ਕੱਢਿਆ। ਕ੍ਰਿਸ਼ੀ ਸਖੀ 'ਚ ਵੀ ਨਾਲੇ ਸਾਨੂੰ ਪੇ ਮਿਲਦੀ ਹੈ, ਨਾਲੇ ਅਸੀਂ ਆਪਦਾ ਘਰੇ ਕੰਮ ਚਲਾਉਂਦੇ ਹਾਂ। ਇਹ ਨਹੀਂ ਅਸੀਂ ਇਹ ਕੰਮ ਇਹ ਨਹੀਂ ਕਰਦੇ, ਸਾਡਾ ਨਰੋਲ ਕੰਮ ਹੁੰਦਾ ਵਧੀਆ, ਬਿਲਕੁਲ ਸ਼ੁੱਧ ਹੈ, ਸਾਰੀ ਚੀਜ਼ ਸਾਡੀ ਸ਼ੁੱਧ ਹੈ। ਅਸੀਂ ਜਿਹੜਾ ਘਰੋਂ ਗੋਹਾ ਪਾਉਣਾ ਹੈ, Gandoy ਲਿਆ ਕੇ ਇੱਕ ਵਾਰੀ ਪਾ ਤੇ ਉਹੀ ਵਧੀ ਜਾਂਦੇ ਹਾਂ। ਅਸੀਂ Gandoy ਵੀ ਵੇਚ ਦਿੰਦੇ ਹਾਂ ਤੇ ਰੇਹ ਵੀ ਵੇਚਦੇ ਹਾਂ। ਇੱਕ ਅਸੀਂ ਰੂੜੀ ਨੱਪਦੇ ਹਾਂ, ਜਿਹੜੀ ਆਪਾਂ ਰੂੜੀ ਉਹੀ ਖੇਤ 'ਚ ਪਾ ਦਿੰਦੇ ਹਾਂ, ਉਹਦੇ 'ਚ ਨਦੀਨ ਵਾਲੇ ਹੋ ਜਾਂਦੇ ਆ। ਜੇ ਆਪਾਂ ਰੂੜੀ ਨੂੰ ਤਿੰਨ ਮਹੀਨੇ ਲਈ ਨੱਪ ਕੇ ਪਾਈਏ ਖੇਤ 'ਚ ਤਾਂ ਉਹਦੇ 'ਚ ਨਦੀਨ ਨਹੀਂ ਹੋਣਗੇ, ਉਹ ਰੇਹ ਵਧੀਆ ਬਣ ਜਾਂਦੀ ਹੈ, ਡੀ ਏ ਪੀ ਦਾ ਕੰਮ ਕਰਦੀ ਹੈ। ਹੋਰ ਵੀ ਖਾਦਾਂ ਬਹੁਤ ਬਣਾਉਂਦੇ ਹਾਂ ਅਸੀਂ, ਜਿਵੇਂ ਮਤਲਬ ਗੋਹਾ ਪਾ ਲਿਆ, ਉਹਦੇ 'ਚ ਗੁੜ ਪਾ ਲਿਆ, ਬੇਸਣ ਪਾ ਲਿਆ, ਉਹਦੀਆਂ ਪਾਥੀਆਂ ਪੱਥ ਦੀਆਂ, ਉਹਨੂੰ ਭੰਨ ਕੇ ਉਹ ਸਾਰੇ ਉਹ ਪਾਈਏ, ਉਹ ਵੀ ਬਹੁਤ ਵਧੀਆ ਕੰਮ ਕਰਦੀ ਹੈ। ਪਾਥੀਆਂ ਦਾ ਮੁੱਲ ਤਾਂ ਕਿਹੜਾ ਪੈਂਦਾ ਜੀ, ਕੋਈ ਰੁਪਈਏ ਪਾਥੀ, ਕੋਈ ਦੋ ਰੁਪਈਏ ਪਾਥੀ ਮੰਗਦੇ ਐ, ਨਾ ਹੀ ਇੰਨੀਆਂ ਵੇਚੀਆਂ ਜਾਂਦੀਆਂ। ਇਹ ਚੀਜ਼ ਹੈ ਜਿਹੜੀ ਕਿੱਥੇ ਰੇਹ ਦੀ ਟਰਾਲੀ ਚਾਰ ਸੌ ਰੁਪਈਏ ਦੀ ਵਿਕਦੀ ਹੈ ਤੇ ਮੈਨੂੰ ਲੱਗਦਾ ਵੀ ਚਾਰ ਲੱਖ ਦੀ ਬਣ ਜੂਗੀ।
ਅੱਛਾ।